STAR AG NEWS channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ STAR AG NEWS channel ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ।
ਸਭ ਤੋਂ ਪਹਿਲਾਂ ਤੁਹਾਡਾ ਬਹੁਤ ਸ਼ੁਕਰੀਆ, ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ ਔਰ ਵੈਬ ਮੀਡੀਆ ਦਾ, ਜਿੰਨੇ ਵੀ ਤੁਸੀਂ ਇੱਥੇ ਆਏ ਜੇ। ਅੱਜ ਅਸੀਂ ਤੁਹਾਡੇ ਰੂਬਰੂ ਹੋ ਰਹੇ ਹਾਂ ਕਿਉਂਕਿ ਕਾਂਗਰਸ ਪਾਰਟੀ ਨੂੰ ਔਰ ਕਾਂਗਰਸ ਪਰਿਵਾਰ ਨੂੰ ਬਹੁਤ ਵੱਡਾ ਬਲ ਮਿਲਿਆ ਹੈ। ਅੱਜ ਅਕਾਲੀ ਦਲ ਦੇ ਬਹੁਤ ਹੀ ਇੱਕ ਸੀਨੀਅਰ ਔਰ ਜੁਝਾਰੂ ਨੌਜਵਾਨ, ਜਿਨ੍ਹਾਂ ਨੇ ਬੜਾ ਲੰਬਾ ਸਮਾਂ ਅਕਾਲੀ ਦਲ ਨੂੰ ਦਿੱਤਾ, ਉਹ ਅੱਜ ਅਕਾਲੀ ਦਲ ਨੂੰ ਛੱਡ ਕੇ ਔਰ ਸਾਡੀ ਕਾਂਗਰਸ ਪਾਰਟੀ ਔਰ ਕਾਂਗਰਸ ਪਰਿਵਾਰ ਵਿੱਚ ਸ਼ਾਮਲ ਹੋਏ ਨੇ। ਸਰਦਾਰ ਹਰਜਿੰਦਰ ਸਿੰਘ ਜੀ ਜਿੰਦਾ, ਜੋ ਕਿ ਜਨਰਲ ਸੈਕਟਰੀ ਪੰਜਾਬ ਸ਼੍ਰੋਮਣੀ ਅਕਾਲੀ ਦਲ ਨੇ, ਜਿਨ੍ਹਾਂ ਨੇ ਯੂਥ ਦੇ ਅਹੁਦੇ ਤੇ ਵੀ ਪੰਜਾਬ ਦੇ ਵਾਈਸ ਪ੍ਰਧਾਨ ਰਹੇ ਨੇ, ਸਾਬਕਾ ਵਾਈਸ ਪ੍ਰਧਾਨ ਨੇ ਔਰ ਸਾਬਕਾ ਸੈਕਟਰੀ ਜਨਰਲ ਵੀ ਯੂਥ ਅਕਾਲੀ ਦਲ ਦੇ ਰਹੇ ਨੇ। ਸੋ ਮੈਂ ਉਹਨਾਂ ਦਾ ਜੀ ਆਇਆਂ ਕਹਿੰਦਾ ਕਾਂਗਰਸ ਪਾਰਟੀ ਦਾ ਆਉਣ ਤੇ। ਸਰਦਾਰ ਅਮਰਪ੍ਰੀਤ ਸਿੰਘ ਹੈਰੀ, ਜੋ ਕਿ ਇਸ ਵੇਲੇ ਮਾਝਾ ਜ਼ੋਨ ਦੇ ਪ੍ਰਧਾਨ ਨੇ ਯੂਥ ਅਕਾਲੀ ਦਲ ਦੇ, ਮੈਂ ਉਹਨਾਂ ਨੂੰ ਵੀ ਜੀ ਆਇਆਂ ਕਹਿੰਦਾ। ਉਹ ਐਕਸ ਨੈਸ਼ਨਲ ਸੈਕਟਰੀ ਵੀ ਰਹੇ ਨੇ ਯੂਥ ਅਕਾਲੀ ਦਲ ਦੇ ਔਰ ਮੈਂ ਉਹਨਾਂ ਦਾ ਵੀ ਜੀ ਆਇਆਂ ਕਹਿੰਦਾ। ਉਹਨਾਂ ਨੇ ਬੜੀ ਵੱਡੀ ਮੁਸ਼ੱਕਤ ਦੇ ਨਾਲ ਚੋਣ ਲੜ ਕੇ, ਚੋਣ ਭਰਤੀ ਕਰਕੇ ਔਰ 45,000 ਕਰੀਬ ਵੋਟ ਭਰਤੀ ਹੋਈ ਸੀ ਇਹਨਾਂ ਦੀ, ਜਿਹੜੀ ਕਿ ਇਹਨਾਂ ਨੂੰ ਪ੍ਰਧਾਨ ਨਹੀਂ ਬਣਾਇਆ ਗਿਆ। ਜਿਹੜੀ ਲੋਕਤੰਤਰ ਪ੍ਰਕਿਰਿਆ, ਉਹ ਵੀ ਅਕਾਲੀ ਦਲ 'ਚ ਨਹੀਂ ਰਹੀ। ਸੋ ਉਹਨਾਂ ਨੂੰ ਮੈਂ ਜੀ ਆਇਆਂ ਕਹਿੰਦਾ। ਬਲਵੰਤ ਸਿੰਘ ਜੀ, ਪ੍ਰੈਜ਼ੀਡੈਂਟ BC wing Shiromani Akali Dal, ਮੈਂ ਉਹਨਾਂ ਦਾ ਵੀ ਜੀ ਆਇਆਂ ਕਹਿੰਦਾ ਆ। ਉਹਨਾਂ ਦਾ ਵੀ ਬਹੁਤ ਵੱਡਾ ਰੋਲ ਹੈ, ਬੈਕਵਰਡ ਕਲਾਸ ਦੇ ਵਿੱਚ ਬੜਾ ਵੱਡਾ ਨਾਂ ਆ। ਉਹਨਾਂ ਨੇ ਵੀ ਕਾਂਗਰਸ ਪਾਰਟੀ ਨਾਲ ਪਰਿਵਾਰ ਵਿੱਚ ਆ ਕੇ ਸਾਡਾ ਬਲ ਵਧਾਇਆ ਹੈ। ਤਰਲੋਕ ਚੰਦ ਜੀ, ਸੈਕਟਰੀ ਬੀਜੇਪੀ ਅਰਬਨ, ਉਹਨਾਂ ਦਾ ਵੀ ਮੈਂ ਜੀ ਆਇਆਂ ਕਹਿੰਦਾ। ਉਹਨਾਂ ਨੇ ਵੀ ਕਾਂਗਰਸ ਪਾਰਟੀ ਦੇ ਨਾਲ ਅੱਜ ਜਿਹੜਾ ਆ ਪਰਿਵਾਰ ਦੇ ਵਿੱਚ ਵਾਧਾ ਕੀਤਾ ਸਾਡੇ 'ਚ। ਰਾਜਕੁਮਾਰ ਜੀ, ਜਿਹੜੇ ਸੀਨੀਅਰ ਅਕਾਲੀ ਲੀਡਰ ਨੇ, ਉਹ ਵੀ ਨਾਲ ਸਾਡੇ ਅੱਜ ਸ਼ਾਮਲ ਹੋਏ ਨੇ। ਮੈਂ ਯਸ਼ਪਾਲ ਆਰਿਆ ਜੀ ਦਾ, ਜਿਹੜੇ ਸਾਡੇ ਉੱਤਰਾਖੰਡ ਦੇ ਲੀਡਰ ਆਫ ਆਪੋਜੀਸ਼ਨ ਨੇ, ਜਿਨ੍ਹਾਂ ਨੇ ਅੱਜ ਸਾਰੀ ਇਹ ਜੁਆਇਨਿੰਗ ਕਰਾਈ ਹੈ, ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿਉਂਕਿ ਇਹਨਾਂ ਦੀ ਡਿਊਟੀ ਜਿਹੜੀ ਆ allindia Congress ਕਮੇਟੀ ਵੱਲੋਂ ਅੰਮ੍ਰਿਤਸਰ ਲੋਕ ਸਭਾ ਦੇ ਇੰਚਾਰਜ ਨੇ ਔਰ ਇਹ ਪਾਰਟੀ ਦੇ ਮਾਮਲੇ ਜਿਹੜੇ ਅੰਮ੍ਰਿਤਸਰ ਨਾਲ ਸੰਬੰਧਿਤ ਨੇ, ਉਹਨਾਂ ਸਾਰਿਆਂ ਨੂੰ ਦੇਖ ਰਹੇ ਆ। ਸੋ ਇਹ ਜਿਹੜੀ ਜੁਆਇਨਿੰਗ ਹੈ, ਇਹਨਾਂ ਨੇ ਕਾਂਗਰਸ ਪਾਰਟੀ ਦੀਆਂ ਨੀਤੀਆਂ ਨੂੰ ਵੇਖ ਕੇ, ਕਾਂਗਰਸ ਪਾਰਟੀ ਦੀ ਜਿਸ ਤਰੀਕੇ ਨਾਲ ਲੜਾਈ ਦੇਸ਼ ਵਿੱਚ ਇੱਕ ਫਿਰਕਾ ਪ੍ਰਸਤ ਤਾਕਤ ਦੇ ਨਾਲ ਲੜੀ ਜਾ ਰਹੀ ਹੈ, ਉਹਨੂੰ ਵੇਖਦੇ ਹੋਏ ਇਹਨਾਂ ਨੇ ਇਹ ਜੁਆਇਨਿੰਗ ਕੀਤੀ ਹੈ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਧੰਨਵਾਦ ਕਰਦਾ ਹਾਂ ਔਰ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਕਾਂਗਰਸ ਪਾਰਟੀ ਤੁਹਾਨੂੰ ਪੂਰਾ ਮੌਕਾ ਦੇਵੇਗੀ ਕਿ ਤੁਸੀਂ ਲੋਕ ਸੇਵਾ ਦੇ ਵਿੱਚ ਕਾਂਗਰਸ ਪਾਰਟੀ ਦੀਆਂ ਸੈਕੂਲਰ ਨੀਤੀਆਂ ਦੇ ਨਾਲ ਕੰਮ ਕਰੋਗੇ ਔਰ ਅਸੀਂ ਹਮੇਸ਼ਾ ਕਾਂਗਰਸ ਪਾਰਟੀ ਤੁਹਾਡੇ ਨਾਲ ਰਹੇਗੀ। ਔਰ ਮੈਂ ਹੁਣ ਜਿੰਦਾ ਜੀ ਨੂੰ ਕਹੂੰਗਾ ਕਿ ਆਪਣੇ ਤੁਹਾਡੇ ਸਮਕਸ਼ ਗੱਲਬਾਤ ਰੱਖਣਗੇ।
ਮਾਈਕ ਕਰ ਦੋ ਯਾਰ, ਚੱਲਣ ਚੱਲਣ, ਰਹਿਣ ਰਹਿਣ ਰਹਿਣ। ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਤੁਸੀਂ ਅੱਜ ਆਏ?
ਮੈਂ ਹਰਜਿੰਦਰ ਸਿੰਘ ਜਿੰਦਾ, ਪਿੰਡ ਕੋਟ ਖਾਲਸਾ। ਅੱਜ ਆਪਣੇ ਬਹੁਤ ਹੀ ਮਾਨਯੋਗ ਔਜਲਾ ਸਾਹਿਬ, ਉੱਤਰਾਖੰਡ ਦੇ ਪ੍ਰਭਾਰੀ, ਨਾਲ ਮੇਰੇ ਵੀਰ ਬਲਵੰਤ ਸਿੰਘ, ਮੇਰਾ ਬਹੁਤ ਹੀ ਪਿਆਰਾ ਛੋਟਾ ਵੀਰ ਮਨਵੀਰ ਸਰਪੰਚ, ਤਰਲੋਕ ਚੰਦ ਜੀ, ਮੇਰਾ ਬੇਟਾ ਅਮਨਪ੍ਰੀਤ ਸਿੰਘ ਹੈਰੀ SOI Majha ਪ੍ਰਧਾਨ, ਨਾਲ ਮੇਰੇ ਰਾਜਕੁਮਾਰ ਵੀਰ ਔਰ ਸਮੁੱਚੀ ਜਿਹੜੀ ਆਪਣੀ ਟੀਮ ਬੈਠੀ ਆ, ਤੁਸੀਂ ਮੀਡੀਆ ਵਾਲੇ, ਤੁਹਾਡਾ ਬਹੁਤ ਧੰਨਵਾਦ। ਮੇਰਾ ਜੋ ਆਉਣ ਦਾ ਕਾਰਨ ਆ, ਉਹ ਹੈਗਾ ਆਤਮ ਸਨਮਾਨ, ਆਤਮ ਸਨਮਾਨ ਦੀ ਮਰਿਆਦਾ। ਯੂਥ ਅਕਾਲੀ ਦਲ ਦੇ ਵਿੱਚ ਜੁਝਾਰੂ ਵਰਕਰਾਂ ਦੀ ਹੁਣ ਬਿਲਕੁਲ ਲੋੜ ਨਹੀਂ ਰਹਿ ਗਈ ਕਿ ਕੁਝ ਲੀਡਰ ਨੇ, ਉਹਨਾਂ ਲੀਡਰਾਂ ਵਿੱਚੋਂ ਇੱਕ ਬਹੁਤ ਮਹਾਨ ਲੀਡਰ ਆ ਜਿਨ੍ਹਾਂ ਨੂੰ ਜੁਝਾਰੂ ਵਰਕਰ ਨਹੀਂ ਚਾਹੀਦੇ। ਮਿਲਣ ਜਾਂਦੇ ਆ, ਅੱਗੋਂ ਸਾਡੇ ਵੱਲ ਆਪਣਾ ਮੁੱਖ ਨਹੀਂ ਕਰਦੇ। ਸੋ ਜਿਹੜੇ ਜੁਝਾਰੂ ਵਰਕਰ ਨੇ ਪਾਰਟੀ ਨਾਲ ਖੜੇ ਆ, ਉਹ ਮਾਨ ਮਰਿਆਦਾ ਸਨਮਾਨ ਦੇ ਭੁੱਖੇ ਨੇ। ਬਾਕੀ ਇਹਨਾਂ ਨੂੰ ਹੁਣ ਜੁਝਾਰੂ ਵਰਕਰਾਂ ਦੀ ਲੋੜ ਨਹੀਂ ਹੈਗੀ। ਰਹੀ ਗੱਲ ਕਾਂਗਰਸ ਪਾਰਟੀ ਦੀ, ਨੈਸ਼ਨਲ ਪਾਰਟੀ ਹੈ, ਬਹੁਤ ਵੱਡੀ ਪਾਰਟੀ ਆ। ਵਿਕਾਸ ਦੀ ਗੱਲ ਕਰੀਏ ਤਾਂ ਇਹ ਕਰਵਾ ਸਕਦੀ ਹੈ, ਬਾਕੀ ਸਿਰਫ ਗੱਲਾਂ ਕਰ ਸਕਦੇ ਨੇ, ਸੁਪਨੇ ਵਿਖਾ ਸਕਦੇ ਨੇ, ਹੋਰ ਕੁਝ ਨਹੀਂ ਕਰ ਸਕਦੇ। ਸੋ ਔਜਲਾ ਸਾਹਿਬ ਦੇ ਛਵੀ ਦੇਖ ਕੇ, ਜੋ ਇਹਨਾਂ ਨੇ ਵਿਕਾਸ ਕਰਾਏ ਨੇ, ਉਹਨਾਂ ਨੂੰ ਦੇਖਦੇ ਹੋਏ ਸਾਨੂੰ, ਮੈਨੂੰ ਤੇ ਮੇਰੇ ਪਿਤਾ ਜੀ, ਮੇਰੇ ਬੇਟੇ ਨੂੰ, ਨਾਲੇ ਮੇਰੇ ਜਿਹੜੇ ਨਾਲ ਜੁੜੇ ਸਾਥੀ, ਇਹਨਾਂ ਨੂੰ ਲੱਗਾ ਕਿ ਇਹਨਾਂ ਤੋਂ ਵੱਧ ਹੋਰ ਕੋਈ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਜਾ ਕੇ ਨਹੀਂ ਖਲੋ ਸਕਦਾ।
ਬੜੇ ਦਾਅਵੇ ਕੀਤੇ ਜਾ ਰਹੇ ਅਨਿਲ ਜੋਸ਼ੀ ਵੱਲੋਂ ਕਿ ਮੇਰੀ ਜਿੱਤ ਪੱਕੀ ਹੈ ਜੀ, ਮੇਰੀ ਜਿੱਤ ਪੱਕੀ ਹੈ, ਮੈਂ ਵਿਕਾਸ ਬੜਾ ਕਰਾਇਆ।
ਦੇਖੋ ਜੀ, ਅਨਿਲ ਜੋਸ਼ੀ ਸਾਹਿਬ ਪਹਿਲਾਂ ਬੀਜੇਪੀ 'ਚ ਰਹੇ ਨੇ, ਬਾਅਦ 'ਚ ਅਕਾਲੀ ਦਲ 'ਚ ਆਏ। ਕਹੀਂ ਨਾ ਕਿਤੇ ਤੇ ਕਿਤੇ ਨਾ ਕਿਤੇ ਤੇ ਮੋਦੀ ਸਾਹਿਬ ਨਾਲ ਸਾਰੀ ਗੱਲਾਂ ਜੁੜਦੀਆਂ ਨੇ। ਸੋ ਜੇ ਕਦੀ ਚੀਜ਼ ਆ ਵੀ ਜਾਂਦੀ ਅੱਵਲ ਤੇ ਆਉਣੀ ਨਹੀਂ ਆ, ਤੇ ਜੇ ਆ ਗਈ ਤੇ ਵੀ ਭਾਜਪਾ ਸਰਕਾਰ ਦੇ ਉਹਨਾਂ ਦੇ ਖਾਤੇ ਜਾਏਗੀ।
ਲਗਾਤਾਰ ਹੀ ਅਕਾਲੀ ਦਲ ਨੂੰ ਬੈਕ ਟੂ ਬੈਕ ਜਿਹੜੇ ਝਟਕੇ ਲੱਗਦੇ ਹੋਏ ਨਜ਼ਰ ਆ ਰਹੇ, ਕੁਝ ਵੀ ਕੱਢੇ ਵੀ ਜਾ ਰਹੇ, ਕੁਝ ਵੱਡੇ ਲੀਡਰ ਕੱਢੇ ਵੀ ਜਾ ਰਹੇ। ਕੀ ਲੱਗਦਾ ਕਿ ਅਕਾਲੀ ਦਲ ਜਿਹੜਾ ਹੈ ਬਿਲਕੁਲ ਲਾਸਟ ਪੁਆਇੰਟ ਤੁਹਾਨੂੰ ਨਜ਼ਰ ਆ ਰਿਹਾ, ਐਸ ਕਰਕੇ ਤਾਂ ਨਹੀਂ ਕਦੇ ਸਵੀਪ ਕੀਤਾ ਜਾ ਰਿਹਾ?
ਮੈਨੂੰ ਤਾਂ ਕਿਤੇ ਨਾ ਕਿਤੇ ਲੱਗਦਾ ਕਿ ਇਹ ਪਾਰਟੀ ਨੂੰ ਆਪ ਹੀ ਖਤਮ ਕਰਨਾ ਚਾਹੁੰਦੇ ਆ। ਸੋ ਇਸੇ ਕਰਕੇ ਜੁਝਾਰੂ ਵਰਕਰਾਂ ਦੀ ਲੋੜ ਨਹੀਂ ਆ, ਉਹਨਾਂ ਵਰਕਰਾਂ ਦੀ ਲੋੜ ਆ ਜਿਹੜੇ ਅੱਗੇ ਪਿੱਛੇ ਖੱਬੇ ਸੱਜੇ, ਬਸ ਹੋਰ ਕੁਝ ਨਹੀਂ ਆ। ਜੁਝਾਰੂ ਵਰਕਰ ਤਾਂ
ਦਲ ਬਦਲੂ ਸਿਲਸਿਲਾ ਜਾਰੀ ਹੈ, ਇਹਦੇ ਵਿਚਕਾਰ ਹੀ ਸੁਖਬੀਰ ਬਾਦਲ ਦਾ ਬਿਆਨ ਆਉਂਦਾ ਹੈ ਕਿ ਅਗਰ ਸਾਡੀ ਸਰਕਾਰ ਆਉਂਦੀ ਹੈ ਤੇ ਸਭ ਤੋਂ ਵੱਡਾ ਮੁੱਦਾ ਗੈਂਗਸਟਰ ਤੇ ਨਸ਼ਾ ਹੈਗਾ, ਜਿਹਨੂੰ ਪੰਜਾਬ ਦੇ ਵਿੱਚ ਅਸੀਂ ਫਾਂਸੀ ਦੀ ਸਜ਼ਾ ਦਾ ਇੱਕ
ਮੈਂ ਇੱਕ ਰੈਲੀ ਕਰ ਰਿਹਾ ਸੀ, ਮੈਨੂੰ ਬਜ਼ੁਰਗ ਨੇ ਕਿਹਾ ਸੀ, ਬੇਟਾ ਡਾਇਨਾਸੌਰ ਤੇ ਸ਼ਾਇਦ ਦੁਬਾਰਾ ਆ ਜਾਏ, ਅਕਾਲੀ ਦਲ ਦੁਬਾਰਾ ਨਹੀਂ ਆਉਣਾ। ਸੋ ਇਸ ਕਰਕੇ ਮੇਰਾ ਕੋਈ ਬਜ਼ੁਰਗ ਵੀ 80-90 ਸਾਲ ਦਾ ਸੀ ਤੇ ਮੇਰਾ ਖਿਆਲ ਉਹਦੀ ਗੱਲ ਜ਼ਿਆਦਾ ਵਧੀਆ ਸੀ। ਮੇਰਾ ਖਿਆਲ ਉਹ ਬਜ਼ੁਰਗ ਵਾਲਾ ਜਵਾਬ ਜ਼ਿਆਦਾ ਵਧੀਆ ਇਹਨਾਂ ਦਾ। ਸੁਪਨੇ ਵੇਖ ਰਹੇ ਨੇ, ਸੁਪਨੇ ਵੇਖਣ ਦਾ ਕਿਸੇ ਦਾ ਆਪਾਂ ਅਧਿਕਾਰ ਨਹੀਂ ਖੋਹ ਸਕਦੇ। ਜਿਹੜਾ ਗੈਂਗਸਟਰ ਜਿਹੜਾ ਨਸ਼ੇ ਖਤਮ ਕੀਤੇ, ਉਹਦਾ ਮਤਲਬ ਚਾਬੀ ਇਹਨਾਂ ਕੋਲ, ਇਹਨਾਂ ਨੇ ਬੰਦ ਕਰਨੇ। ਦੇਖੋ, ਅਕਾਲੀ ਦਲ ਜਿਹੜਾ ਆ ਇਸ ਵੇਲੇ ਬਿਲਕੁਲ ਹਾਸ਼ੀਏ ਤੇ ਹੈ। ਜਿਸ ਪਾਰਟੀ ਦਾ ਮੈਂਬਰ ਪਾਰਲੀਮੈਂਟ ਲੜ ਰਿਹਾ ਉਮੀਦਵਾਰ ਟਿਕਟ ਸਰੈਂਡਰ ਕਰਦੇ, ਟਿਕਟ ਛੱਡ ਕੇ ਭੱਜੇ ਚੰਡੀਗੜ੍ਹੋਂ, ਉਸ ਜਿਹੜੀ ਰਾਜਧਾਨੀ ਹੈ ਸਾਡੀ ਦੇਸ਼ ਦੀ, ਸਾਡੀ ਪ੍ਰਦੇਸ਼ ਦੀ ਸੌਰੀ, ਉਹਦੀ ਰਾਜਧਾਨੀ 'ਚ ਬੰਦਾ ਟਿਕਟ ਛੱਡ ਦੇ, ਇਹ ਤੋਂ ਵੱਡੀ ਕਿਹੜੀ ਗੱਲ ਹੈ? ਔਰ ਥਾਂ ਥਾਂ ਤੇ ਤੁਹਾਡੇ ਸਾਹਮਣੇ ਇਹਨਾਂ ਦੇ ਕੁਝ ਪਾਰਟੀ ਛੱਡ ਕੇ ਜਾ ਰਹੇ ਆ, ਕਿਸੇ ਨੂੰ ਪਾਰਟੀ ਕਰਕੇ ਕੱਢਣ ਜਾ ਰਿਹਾ, ਕਿਉਂਕਿ ਪਰਿਵਾਰਵਾਦ ਬਹੁਤ ਹੈਵੀ ਹੋ ਗਿਆ। ਉਹ ਹੁਣ ਜਿਹੜਾ ਮੈਂ ਤੁਹਾਨੂੰ ਮੁੱਕਦੀ ਜਿਹੀ ਗੱਲ ਦੱਸਾਂ ਨਾ, ਜਿਹੜਾ ਛੋਟਾ ਜਿਹਾ ਸ਼ਾਰਟ ਦੇ ਵਿੱਚ ਹੈ ਕਿ ਜਿਹੜਾ ਲੋਕਾਂ ਨੇ ਗੁਰੂ ਘਰ ਨਾਲ ਮੱਥਾ ਲਾਇਆ, ਹੁਣ ਹਾਲਾਤ ਤੇ ਉਹਨਾਂ ਦੇ ਇਹੋ ਜਿਹੇ ਹੋਣੇ ਹੀ ਆ। ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਜਿਹੜੇ ਲੋਕ ਗੁਰੂ ਸਾਹਿਬ ਦੇ ਨਹੀਂ ਹੋਏ ਉਹ ਪੰਜਾਬ ਦੇ ਕਿੱਥੋਂ ਹੋ ਸਕਦੇ ਤੇ ਲੋਕਾਂ ਦੇ ਕਿੱਥੋਂ ਹੋ ਸਕਦੇ ਨੇ? ਜਿਹੜਾ ਲੋਕਾਂ ਨੇ ਗੁਰੂ ਸਾਹਿਬ ਦਾ ਖੌਫ ਨਹੀਂ ਹੈਗਾ, ਉਹਨਾਂ ਨੂੰ ਲੋਕਾਂ ਦਾ ਖੌਫ ਕਿੱਥੋਂ ਹੋਣਾ? ਅਸੀਂ ਲੋਕ ਕਿਸੇ ਕਾਸਟ ਦੇ ਹੋਈਏ, ਕਿਸੇ ਧਰਮ ਦੇ ਹੋਈਏ, ਗੁਰੂ ਸਾਹਿਬ ਜਾ ਰਹੇ ਹੋਣ ਕਿਤੇ, ਸਾਨੂੰ ਰਸਤੇ 'ਚ ਹੋ ਜਾਣ, ਗੱਡੀਆਂ ਸਾਈਡ ਤੇ ਕਰਕੇ ਸਾਈਡ ਤੇ ਹੱਥ ਜੋੜ ਕੇ ਖਲੋ ਜਾਂਦੇ, ਗੱਡੀਆਂ ਖਿਲਾਰ ਦਈਦੀਆਂ ਨੇ। ਪਰ ਇਹ ਲੋਕ ਤੇ ਇੰਨੇ ਕੁ ਹੰਕਾਰੀ ਨੇ, ਮਤਲਬ ਉਹਨਾਂ ਦੇ ਜਿਹੜੇ ਮੁਖੀ ਨੇ, ਜਿਨ੍ਹਾਂ ਨੇ ਬੇਅਦਬੀਆਂ ਕਰਾਈਆਂ ਨੇ, ਉਹਨਾਂ ਨੂੰ ਮਾਫੀਆਂ ਦੇਣ ਡਏ ਨੇ। ਕੱਲ੍ਹ ਬੀਬੀ ਹਰਸਿਮਰਤ ਕੌਰ ਬਾਦਲ ਜੀ ਉਹਦੀ ਫੋਟੋ ਗੋਦੀ ਚੁੱਕ ਕੇ ਖੜੀ ਸੀ। ਇਹ ਕਿਹਦੀ ਗੱਲ ਕਰਦੇ ਜੀ, ਕਿਹੜੇ ਪੰਥ ਦੀ ਗੱਲ ਕਰਦੇ ਨੇ? 328 ਸਰੂਪ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਂ ਗਾਇਬ ਹੋ ਜਾਣ, ਉਹਦਾ ਕੋਈ ਥਹੁ ਪਤਾ ਨਾ ਲੱਗੇ। ਜਾਗਦੀ ਜੋਤ ਹੈ ਸਾਡਾ ਗੁਰੂ ਗ੍ਰੰਥ ਸਾਹਿਬ ਜੀ, ਉਹਦੇ ਸਰੂਪ ਹੀ ਗਾਇਬ ਹੋ ਜਾਣ। ਔਰ ਇਹ ਲੋਕ ਨੇ ਛੋਟੇ ਵੀਰ, ਇਹਨਾਂ ਦਾ ਕੁਛ ਨਹੀਂ, ਇਹਨਾਂ ਦਾ ਤੇ ਪਰਮਾਤਮਾ ਦੇਖੋ ਹੁਣ ਜਿਨ੍ਹਾਂ ਨੇ ਉਹਨਾਂ ਨਾਲ ਮੱਥਾ ਲਾਇਆ ਉੱਥੋਂ ਤੇ ਪਰਮਾਤਮਾ ਦੇਖੋ, ਪਰਮਾਤਮਾ ਹੀ ਕੁਛ ਇਹਨਾਂ ਦਾ ਕਰ ਸਕੇ। ਮੇਰਾ ਨਹੀਂ ਖਿਆਲ ਇਹਨਾਂ ਦਾ ਕੁਛ ਹੋਵੇ, ਕਿਉਂਕਿ ਤੁਸੀਂ ਵੇਖੋ 18 ਚ ਤਿੰਨਾਂ 'ਚ ਆ ਗਏ ਆ, ਹੁਣ ਨਾ ਇਹਨਾਂ ਤਿੰਨਾਂ 'ਚ ਰਹਿਣਾ, ਨਾ ਇਹਨਾਂ 13 'ਚ ਰਹਿਣਾ, ਤੁਹਾਡੇ ਸਾਹਮਣੇ ਹੋਣਾ। ਦੇਖਿਓ ਹਾਲ।
ਲੱਗਦਾ ਕਿ ਰਾਜਨੀਤੀ ਦੇ ਵਿੱਚ ਧਰਮ ਨੂੰ ਅੱਗੇ ਕਰ ਦਿੰਦੇ ਨੇ, ਜਿੱਥੇ ਲੋੜ ਪੈਂਦੀ ਹੈ ਇਹਨਾਂ ਨੂੰ ਅਕਾਲ ਤਖਤ ਨੂੰ ਵਰਤ ਲੈਂਦੇ ਨੇ ਜਾਂ ਆਪਣਾ ਗੁਰੂ ਘਰਾਂ ਨੂੰ ਵਰਤੋਂ ਕਰਦੇ ਨੇ।
ਦੇਖੋ, ਦੇਸ਼ ਦੇ ਵਿੱਚ ਦੋ ਤਰ੍ਹਾਂ ਦੀ ਰਾਜਨੀਤੀ ਹੈ। ਇੱਕ ਤੇ ਸੰਵਿਧਾਨ ਨੂੰ ਮੰਨਦੀ ਹੈ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ, ਕਿਉਂਕਿ ਉਹਦੇ 'ਚ ਸਾਰੇ ਵਰਗਾਂ ਦਾ ਬਰਾਬਰ ਸਤਿਕਾਰ ਆ, ਸਾਰੇ ਧਰਮਾਂ ਦਾ ਬਰਾਬਰ ਸਤਿਕਾਰ ਹੈ, ਭਾਵੇਂ ਇੱਕ ਮੁਹੱਲੇ 'ਚ ਲੋਕ ਵੱਖ-ਵੱਖ ਵਰਗਾਂ ਦੇ ਰਹਿੰਦੇ ਨੇ, ਉਹਨਾਂ ਨੂੰ ਬਰਾਬਰ ਲੈ ਕੇ ਚੱਲਿਆ ਜਾਂਦਾ। ਇੱਕ ਬੰਨੇ ਉਹ ਲੋਕ ਨੇ ਜਿਹੜੇ ਵਿਕਾਸ ਤੇ ਕਰਦੇ ਨਹੀਂਗੇ, ਉਹ ਹਮੇਸ਼ਾ ਧਰਮ ਦੇ ਨਾਂ ਤੇ ਤੁਹਾਡੇ ਜ਼ਖਮਾਂ ਦੇ ਕੋਈ ਨਾ ਕੁਛ ਇਹੋ ਜਿਹਾ ਕੰਮ ਕਰਨਗੇ ਵੀ ਤੁਸੀਂ ਲੋਕ ਭਾਵੁਕ ਹੋ ਜਾਓਗੇ ਕਿ ਧਰਮ ਦੀ ਜਿਹੜੀ ਸਾਡੀ ਨਬਜ਼ ਆ ਉਹ ਸਾਰਿਆਂ ਦੀ ਕਮਜ਼ੋਰ ਹੈ, ਭਾਵੇਂ ਕੋਈ ਵੀ ਹੋਵੇ। ਮੈਂ ਮਾਫੀ ਚਾਹੁੰਦਾ ਇਸ ਗੱਲ ਦੀ। ਇਸ ਕਰਕੇ ਉਹ ਕਦੀ ਵੀ ਉਹਦੇ ਤੇ ਕੰਮ ਨਹੀਂ ਕਰਨਗੇ। ਔਰ ਇਹ ਲੋਕ ਧਰਮ ਦੀ ਰਾਜਨੀਤੀ ਹਮੇਸ਼ਾ ਹੀ ਕਰਦੇ ਨੇ। ਹੁਣ ਤੁਸੀਂ ਸੋਸ਼ਲ ਮੀਡੀਆ ਤੇ ਦੇਖ ਲਓ, ਮਤਲਬ ਉਹ ਮਤਲਬ ਕਿੱਡੀ ਵੱਡੀ ਚੀਜ਼ ਕਹਿ ਰਹੇ ਨੇ ਕਿ ਹਮ ਉਨਕੋ ਲਾਏ ਹੈ, ਮਤਲਬ ਹਮ ਰਾਮ ਜੋ ਰਾਮ ਜੀ ਕੋ ਲਾਏ हैं हम उनको ਲਾਏਂਗੇ। ਯਾਰ, ਰਾਮ ਜੀ ਸ੍ਰਿਸ਼ਟੀ ਰਚਨਹਾਰ ਨੇ। ਮਤਲਬ ਲੋਕ ਵੇਖੋ, ਗਲਤੀਆਂ ਵੀ ਰੱਬ ਕਿਹੋ ਜਿਹੀ ਇਹਨਾਂ ਤੋਂ ਕਰਾ ਰਿਹਾ ਵੀ ਜਿਹੜੇ ਰਾਮ ਜੀ ਨੂੰ ਲੈ ਕੇ ਆਏ ਆ। ਮਤਲਬ ਪਹਿਲੀ ਵਾਰੀ ਸੁਣਿਆ, ਜੋ ਛੋਟੇ ਹੁੰਦੇ ਤੋਂ ਏਡੇ ਹੋਏ ਆ, ਹਮੇਸ਼ਾ ਇਹ ਸੁਣਦੇ ਆ ਕਿ ਰਾਮ ਜੀ ਜਿਹੜੇ ਨੇ ਉਹ ਸ੍ਰਿਸ਼ਟੀ ਦੇ ਕੁਦਰਤ ਦੇ ਰਚਨਹਾਰ ਨੇ ਇਸ ਦੁਨੀਆਦਾਰ ਦੇ, ਔਰ ਉਹਨਾਂ ਨੇ ਹਮੇਸ਼ਾ ਹਰ ਇੱਕ ਦਾ ਭਲਾ ਕੀਤਾ ਹੈ ਔਰ ਹਰ ਇੱਕ ਨੂੰ ਦਿੱਤਾ ਆ। ਪਰ ਪਹਿਲੀ ਵਾਰੀ ਸੁਣ ਰਿਹਾ ਵੀ ਕੋਈ ਰਾਮ ਜੀ ਨੂੰ ਵੀ ਲੈ ਕੇ ਆਇਆ। ਇੰਨੀ ਵੱਡੀ ਬੱਜਰ ਗੁਨਾਹ ਇਹ ਲੋਕ ਕਰ ਰਹੇ ਨੇ। ਔਰ ਹੁਣ ਲੋਕ ਕਹਿ ਰਹੇ ਆ ਹਮ ਉਨਕੋ ਲਾਏਂਗੇ ਜਿਨਕੋ ਰਾਮ ਜੀ ਲਾਏ ਹੈ। ਉਹ ਕਹਿ ਰਹੇ ਵੀ ਅਸੀਂ ਉਹਨਾਂ ਨੂੰ ਲੈ ਕੇ ਆਉਣਾ ਜਿਹਨੂੰ ਰਾਮ ਜੀ ਲਿਆਏ ਆ। ਪਰ ਕੁਦਰਤ ਜਿਹੜੀ ਹੈ ਉਹ ਵੇਖੋ, ਧਰਮ ਦੇਖੋ ਪਰਮਾਤਮਾ ਦਾ ਨਾਂ ਉੱਤੇ ਹੈ, ਪਰ ਇਹ ਵੇਖੋ ਅੱਜ ਵਿਕਾਸ ਦੀ ਗੱਲ ਕਰਨ ਵੀ ਦੇਸ਼ ਦੀ ਜੀਡੀਪੀ ਕਿਉਂ ਡਾਊਨ ਹੈ, ਦੇਸ਼ ਦੇ ਵਿੱਚ ਮਹਿੰਗਾਈ ਕਿਉਂ ਇੰਨੀ ਜ਼ਿਆਦਾ ਵਧੀ ਹੈ। ਗਰੀਬ ਨੂੰ ਦੱਸਣ ਵੀ 50 ਰੁਪਏ ਵਾਲੀ ਚੀਜ਼ ਜਿਹੜੀ ਹੈ 200 ਦੀ ਕਿਉਂ ਮਿਲ ਰਹੀ ਹੈ, 50 ਵਾਲਾ ਪੈਟਰੋਲ 100 ਦਾ ਕਿਉਂ ਹੈ, ਪਬਲਿਕ ਸੈਕਟਰ ਯੂਨਿਟ ਵੇਚੇ ਕਿਉਂ ਗਏ ਆ, ਇਨਕਮ ਟੈਕਸ ਟੈਰਰ ਕਿਉਂ ਹੈ, ਐਮਐਸਐਮਈ ਦੇ ਉੱਤੇ ਇੱਕ ਮਾੜਾ ਕਾਨੂੰਨ ਕਿਉਂ ਬਣਾਇਆ ਗਿਆ। ਲੋਕਾਂ ਨੂੰ ਜਾਣਕਾਰੀ ਦੇਣ। ਅੱਜ ਲੋਕ ਪੁੱਛਣਾ ਚਾਹੁੰਦੇ ਆ, ਹਾਥਰਸ ਦੀਆਂ ਘਟਨਾਵਾਂ ਵੇਲੇ ਤੁਸੀਂ ਕਿੱਥੇ ਹੋ, ਮਨੀਪੁਰ ਦੀਆਂ ਘਟਨਾਵਾਂ ਵੇਲੇ ਤੁਸੀਂ ਕਿਉਂ ਨਾ ਜਾਗੇ। ਅੱਜ ਚਾਈਨਾ ਜਿਹੜਾ ਆ ਸਾਡੀ 2000 ਵਰਗ ਕਿਲੋਮੀਟਰ ਅੰਦਰ ਸਾਡੀ ਜ਼ਮੀਨ ਤੇ ਆ ਕੇ ਬਹਿ ਗਿਆ। ਅਰੁਣਾਚਲ ਪ੍ਰਦੇਸ਼ ਦੇ ਸਿਟੀ ਦੇ ਉਹਨਾਂ ਨਾਂ ਚੇਂਜ ਕਰ ਦਿੱਤੇ ਆ, ਉੱਥੇ ਕੋਈ ਬੋਲਬਾਲਾ ਨਹੀਂ। ਕਰਪਸ਼ਨ ਦੇ ਉੱਤੇ ਜਿਹੜੀਆਂ ਬੀਫ ਕੰਪਨੀਆਂ ਸੀ ਉਹਨਾਂ ਕੋਲ 250 ਕਰੋੜ ਰੁਪਈਆ ਇਲੈਕਟਰ ਬੌਂਡ ਲਏ ਗਏ ਨੇ, ਪਾਕਿਸਤਾਨ ਦੀਆਂ ਕੰਪਨੀਆਂ ਤੋਂ ਇਲੈਕਟਰ ਬੌਂਡ ਲਏ ਗਏ ਨੇ, ਚਾਈਨਾ ਦੀਆਂ ਕੰਪਨੀਆਂ ਤੋਂ ਇਲੈਕਟਰ ਬੌਂਡ ਲਏ ਗਏ ਨੇ। ਕਿਹੜੇ ਉਹਦਾ ਜਵਾਬ ਦੇਣ ਨਾ। ਜੇ ਕੋਈ ਅੱਜ ਭੁੱਖਮਰੀ 'ਚ ਅਸੀਂ 106ਵੇਂ ਸਥਾਨ ਤੇ ਆ, ਪਰ ਕੈਪੀਟਾ ਇਨਕਮ 'ਚ 143ਵੇਂ ਸਥਾਨ ਤੇ ਆ, ਜੇ ਸਾਰੇ ਦੇਸ਼ਾਂ ਦੀ ਤੁਲਨਾ ਕਰ ਲਓ। ਕਿਹੜੇ ਵਿਕਾਸ ਦੀ? ਇਸੇ ਕਰਕੇ ਜਦੋਂ ਕੋਈ ਦੱਸਣ ਲਈ ਨਾ ਹੋਵੇ ਨਾ, ਉਦੋਂ ਫਿਰ ਇਹ ਦੋ ਪਾਰਟੀਆਂ ਨੇ ਜਿਹੜੀਆਂ ਲੋਕਾਂ ਨੂੰ ਭਾਵਨਾ ਨਾਲ ਖੇਡਦੀਆਂ ਨੇ। ਤੇ ਪਰ ਮੈਂ ਇੱਕ ਗੱਲ ਕਹੂੰਗਾ, ਜੇ ਜ਼ਿੰਦਗੀ ਅਸੀਂ ਸਮਾਜ 'ਚ ਜਿਉਣੀ ਆ ਜਾਂ ਸਮਾਜ 'ਚ ਅੱਗੇ ਵਧਣਾ ਜਾਂ ਸਾਨੂੰ ਅਧਿਕਾਰ ਮਿਲਦੇ ਨੇ, ਭਾਵੇਂ ਕੋਈ ਮਕਾਨ ਦਾ ਅਧਿਕਾਰ ਮਿਲਦਾ ਆ, ਭਾਵੇਂ ਸਾਨੂੰ ਚੱਲਣ ਦਾ ਰੋਡ ਤੇ ਅਧਿਕਾਰ ਹੈ, ਭਾਵੇਂ ਕਿ ਕਾਨੂੰਨੀ ਮਤਲਬ ਸਾਨੂੰ ਜੀਣ ਦਾ ਅਧਿਕਾਰ ਹੈ, ਉਹ ਕੌਣ ਦਿੰਦਾ ਹੈ? ਸੰਵਿਧਾਨ ਦਿੰਦਾ ਹੈ। ਔਰ ਸੰਵਿਧਾਨ ਦੇ ਦਾਇਰੇ 'ਚ ਲੈ ਕੇ ਅਸੀਂ ਲੋਕ ਮਤਲਬ ਸਾਡੇ ਧਰਮ ਇਜਾਜ਼ਤ ਆ, ਆਜ਼ਾਦ ਆ ਬੰਦਾ ਜਿਸ ਮਰਜ਼ੀ ਧਰਮ ਨੂੰ ਮੰਨੇ, ਪਰ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਸਾਨੂੰ ਸਮਾਜ 'ਚ ਚੱਲਣਾ ਪੈਂਦਾ। ਸੋ ਇਹਨਾਂ ਲੋਕਾਂ ਕੋਲ ਵਿਕਾਸ ਲਈ ਕਹਿਣ ਲਈ ਕੁਝ ਨਹੀਂ ਹੈਗਾ। ਅੱਜ ਦੇਸ਼ ਦਾ ਮਾੜਾ ਹਾਲ ਹੈ, ਵਪਾਰੀ ਦੇਸ਼ ਛੱਡ ਛੱਡ ਕੇ ਬਾਹਰ ਜਾ ਰਹੇ ਨੇ, ਗਰੀਬ ਹੋਰ ਗਰੀਬ ਹੋਈ ਜਾ ਰਿਹਾ ਵਾ। ਸੋ ਇਸ ਕਰਕੇ ਬੇਰੁਜ਼ਗਾਰੀ ਦੀ ਦਰ ਇੰਨੀ ਜ਼ਿਆਦਾ ਵੱਧ ਗਈ ਹੈ ਕਿ ਇਹਨਾਂ ਨੇ ਤੁਹਾਡੇ ਜਿਹੜੇ ਅੰਕੜੇ ਨੇ, ਇਹਨਾਂ ਦੀ ਜਿਹੜੀ ਸਾਈਟ ਹੈ ਉਹ ਤੋਂ ਇਹਨਾਂ ਨੇ ਖਤਮ ਕਰ ਦਿੱਤੇ ਗਏ ਨੇ। ਸੋ ਅੱਜ ਇਹ ਲੋਕ ਇਸ ਕਰਕੇ ਧਰਮ ਨੂੰ ਅੱਗੇ ਕਰਦੇ ਨੇ। ਇਹਨਾਂ ਲੋਕਾਂ ਕੋਲ ਜਦੋਂ ਜਵਾਬ ਹੈ ਨਹੀਂਗਾ, 10 ਸਾਲ ਇਹ ਪਾਰਟੀ ਜਿਹੜੀ ਹੈ ਸਾਡੇ ਦੇਸ਼ ਦੇ ਨੌਜਵਾਨਾਂ ਦਾ ਫਿਊਚਰ ਦਾ, ਭਵਿੱਖ ਦਾ ਖਾ ਚੁੱਕੇ ਨੇ। ਹੁਣ ਉਹ ਫਿਰ ਉਹਨਾਂ ਗੱਲਾਂ ਤੇ ਆਏ ਨੇ। ਪਰ ਮੈਂ ਇੱਕ ਤੁਹਾਨੂੰ ਗੱਲ ਕਹਿ ਦਿਆਂ, ਰਾਮ ਜੀ ਨੇ ਹੀ ਸਾਨੂੰ ਲਿਆਂਦਾ ਸੀ, ਰਾਮ ਜੀ ਨੇ ਗੁਰਜੀਤ ਔਜਲੇ ਤੋਂ ਬਹੁਤ ਵਿਕਾਸ ਕਰਾਇਆ। ਲੋਕਾਂ ਨੇ ਬਿਲਕੁਲ ਉਹੀ ਕਰਨਗੇ ਜੋ ਠੀਕ ਹੋਏਗਾ।
ਪਰ ਲੱਗਦਾ ਕਿ ਇਹ ਲੋਕ ਰੱਬ ਬਣਨ ਦੀ ਕੋਸ਼ਿਸ਼ ਕਰਦੇ ਨੇ, ਰੱਬ ਬਣਨ ਦੀ ਕੋਸ਼ਿਸ਼ ਕਰਦੇ ਨੇ ਕਿ ਜਦ ਕਿ ਰੱਬ ਤੇ ਰਾਮ ਜੀ ਦੇ ਦਿੱਤੇ ਹੋਏ ਸਵਾਸਾਂ ਦੀ ਆਪਾਂ ਪੂੰਜੀ ਜਿਹੜੀ ਉਹ ਭੋਗਣਦੇ ਆ, ਇਹ ਤੇ ਰੱਬ ਬਣਨ ਦੀ ਕੋਸ਼ਿਸ਼।
ਮੈਂ ਉਹੀ ਗੱਲ ਨਾ, ਤੁਸੀਂ ਵੇਖੋ ਨਾ ਜਦੋਂ ਮੋਦੀ ਜੀ ਚੱਲਣ ਰਹੇ ਨੇ ਤੇ ਉਹ ਰਾਮ ਜੀ ਦੀ ਉਂਗਲ ਫੜ ਕੇ ਲੈ ਕੇ ਜਾ ਰਹੇ। ਯਾਰ ਐਡਾ ਬੱਜਰ ਗੁਨਾਹ ਕਦੀ ਹੋ ਸਕਦਾ ਜ਼ਿੰਦਗੀ 'ਚ?
ਮਤਲਬ ਰੱਬ ਨੂੰ ਕਹੋ ਕਿ ਉਂਗਲ ਉਂਗਲ ਫੜ ਕੇ ਮੈਂ ਚਲਾ ਰਿਹਾ, ਇਹ ਤੇ ਬਹੁਤ ਵੱਡਾ ਹੰਕਾਰ ਹੈ। ਜਿੱਦਾਂ ਇਹਨਾਂ ਨੇ ਮੱਥਾ ਲਾਇਆ ਨਾ ਗੁਰੂ ਗ੍ਰੰਥ ਸਾਹਿਬ ਜੀ ਨਾਲ, ਉਹ ਰਾਮ ਜੀ ਨਾਲ ਮੱਥਾ ਲਾ ਕੇ ਬੈਠੇ ਨੇ। ਹੁਣ ਦੇਖੋ ਅੱਗੇ ਪ੍ਰਮਾਤਮਾ ਕੀ ਕਰਦਾ। ਇਹ ਤੇ
ਭਾਜਪਾ ਕਹਿੰਦੀ ਜਿੰਨੇ ਵੀ ਫੰਡ ਆਏ ਨੇ ਅੰਮ੍ਰਿਤਸਰ ਵਾਸਤੇ ਲਿਆਂਦੇ ਕੇਂਦਰ ਸਰਕਾਰ ਤੋਂ, ਤੇ ਸਿਹਰਾ ਸਾਰਾ ਗੁਰਜੀਤ ਔਜਲਾ ਲਈ ਜਾਂਦੇ ਆ।
ਉਹਨਾਂ ਨੂੰ ਗੁਆਂਢ
5 ਸਾਲ ਸਟੇਟ ਅੰਦਰ ਕਾਂਗਰਸ ਦੀ ਸਰਕਾਰ ਰਹੀ, ਇੱਕ ਪੈਸਾ ਨਹੀਂ ਲੈ ਕੇ।
ਮੈਂ ਪੁੱਛਣਾ ਚਾਹੁੰਦਾ, ਮੈਂ ਮੈਂਬਰ ਪਾਰਲੀਮੈਂਟ ਹਾਂ, ਮੈਂ ਪਾਰਲੀਮੈਂਟ ਦੀ ਗੱਲ ਕਰੂੰਗਾ। ਜੇ ਸਰਕਾਰ ਨੇ ਕੁਝ ਕੀਤਾ ਨਹੀਂ ਕੀਤਾ, ਉਹਦਾ ਹਿਸਾਬ ਬਾਈ ਚ ਹੋ ਚੁੱਕਾ। ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ, ਗੁਰਦਾਸਪੁਰ ਕਿੰਨੇ ਫੰਡ ਦਿੱਤੇ ਜੇ ਤੁਹਾਡੀ ਭਾਜਪਾ ਦੀ ਕੇਂਦਰ ਸਰਕਾਰ ਨੇ? ਹੁਸ਼ਿਆਰਪੁਰ ਕਿੰਨੇ ਦਿੱਤੇ ਜੇ? ਜਿੱਥੇ ਬੰਦਾ ਜਾਗਦਾ ਰਹਿੰਦਾ, ਜਿੱਥੇ ਬੰਦਾ ਬੋਲਣ ਯੋਗ ਹੈ, ਜਿੱਥੇ ਬੰਦਾ ਗੱਲ ਕਰਦਾ, ਮੈਨੂੰ ਜਿੰਨੇ ਫੰਡ ਆਏ ਨੇ ਮੈਨੂੰ ਪਾਰਲੀਮੈਂਟ ਨੇ ਦਿੱਤੇ ਨੇ। ਪਾਰਲੀਮੈਂਟ ਦਾ ਮੈਂਬਰ ਹੈ, ਉਸ ਹਾਊਸ ਚੋਂ ਮੈਨੂੰ ਸਾਰਾ ਕੁਝ ਮਿਲਿਆ ਹੈ, ਜਿਹਦਾ ਮੈਂਬਰ ਬਣਦਾ ਹੈ। ਇਹ ਤੇ ਵੇਖੋ, ਇਹ ਚੀਜ਼ਾਂ ਲੋਕਾਂ ਨੇ ਤੈਅ ਕਰਨੀਆਂ ਨੇ, ਲੜਾਈ ਵੀ ਲੜਨੀ ਪੈਂਦੀ ਹੈ। ਹੁਣ ਇਹ ਕਹਿ ਦੇਣ ਵੀ ਧਰਨੇ ਤੇ ਗੁਰਜੀਤ ਔਜਲਾ ਨਹੀਂ ਸੀ ਬੈਠਾ, ਉਹ ਵੀ ਕਹਿ ਸਕਦੇ ਵੀ ਸ਼ਾਇਦ ਕੋਈ ਕਲੋਨ ਹੋ ਸਕਦਾ ਆ।
ਇਹ ਵੀ ਕਹਿੰਦੇ ਨੇ ਬੀਜੇਪੀ 'ਚ ਸ਼ਾਮਲ ਹੋਏ ਨੇ ਗੁਰਜੀਤ ਸਿੰਘ ਔਜਲਾ, ਜਿੰਨਾ ਪੈਸਾ ਬੀਜੇਪੀ ਨੇ ਫੰਡ ਦਿੱਤਾ ਉਹ ਕਹਿੰਦੇ ਨਹੀਂ।
ਮੈਂ ਨਾ ਉਹਨਾਂ ਕੋਲ ਤਿਆਰੀ ਰੱਖੋ, ਤਿਆਰੀ ਰੱਖੋ, 4 ਤਰੀਕ ਦੀ ਇੰਡੀਆ ਅਲਾਇੰਸ ਦੀ ਸਰਕਾਰ ਬਣ ਰਹੀ ਆ, ਉਹਨਾਂ ਸੀਟਾਂ ਤੇ ਬਹਿਣਾ ਜਿੱਥੇ ਤੁਸੀਂ ਬੈਠੇ ਹੋ, ਫਿਕਰ ਨਾ ਕਰੋ।
ਔਜਲਾ ਸਾਹਿਬ, ਕਾਂਗਰਸ ਵੱਲੋਂ ਆਪਣੇ ਚੋਣ ਮਨੋਰਥ ਪੱਤਰ ਦੇ ਵਿੱਚ ਕਈ ਗਰੰਟੀਆਂ ਦਿੱਤੀਆਂ ਗਈਆਂ ਨੇ। ਪੰਜਾਬ ਦੇ ਹਾਲਾਤ ਵੇਖ ਕੇ ਲੱਗਦਾ ਹੈ ਕਿ ਇਹ ਗਰੰਟੀਆਂ ਜਿਹੜੀਆਂ ਪੂਰੀਆਂ ਹੋ ਸਕਦੀਆਂ? ਕੋਈ ਪਾਰਟੀ ਦਾ ਰੋਡ ਮੈਪ ਇਹੋ ਜਿਹਾ ਤਿਆਰ ਕੀਤਾ ਜਿਹੜੀਆਂ ਗਰੰਟੀਆਂ ਪੂਰੀਆਂ ਹੋਣ?
ਦੇਖੋ, ਕਾਂਗਰਸ ਨੇ ਦੇਸ਼ ਦੀ ਸਰਕਾਰ ਚਲਾਉਣੀ, ਜਿਹੜੀ ਇਲੈਕਸ਼ਨ ਹੋ ਰਹੀ ਹੈ ਪਾਰਲੀਮੈਂਟ ਦੀ ਹੋ ਰਹੀ ਹੈ, ਪੰਜਾਬ ਦੀ ਇਲੈਕਸ਼ਨ ਨਹੀਂ ਹੋ ਰਹੀ। ਜਦੋਂ ਪੰਜਾਬ ਦੀ ਇਲੈਕਸ਼ਨ ਹੋਵੇ, ਪੰਜਾਬ ਦੇ ਹਾਲਾਤ ਨਾਲ ਸੋਚਾਂਗੇ। ਜਿਹੜੀਆਂ ਗਰੰਟੀਆਂ ਨੇ 40 ਲੱਖ ਕਰੋੜ ਦਾ ਜਿਹੜਾ ਬਜਟ ਹੈ ਉਹਦੇ ਹਿਸਾਬ ਨਾਲ ਦਿੱਤੀਆਂ ਗਈਆਂ ਨੇ। ਸੋ ਉਹ ਜਿਹੜੀ ਜਿਹੜੀ ਗਰੰਟੀ ਹੁੰਦੀ ਹੈ ਉਹ ਦੇਸ਼ ਵਾਸਤੇ ਹੁੰਦੀ ਹੈ। ਤੇ ਜਦੋਂ ਪੰਜਾਬ ਦੀ ਸਰਕਾਰ ਦੀ ਇਲੈਕਸ਼ਨ ਆਊਗੀ, ਉਦੋਂ ਆਪਾਂ ਤੁਹਾਨੂੰ ਇਹਦਾ ਜਵਾਬ ਦੇਵਾਂਗੇ ਪੰਜਾਬ ਨੂੰ।
ਪਰ ਤੁਹਾਡੇ ਵਿਰੋਧੀ ਜਿਹੜੇ ਨੇ ਇਹ ਤਾਂ ਨਾਲੀਆਂ ਦੇ ਵਿੱਚ ਵੜੇ ਨੇ ਕਿ ਨਾਲੀਆਂ ਨਹੀਂ ਕੋਈ ਗੁਰਜੀਤ ਸਿੰਘ ਔਜਲਾ ਨੇ ਸਾਫ਼ ਕਰਾਈ, ਗਟਰ ਨਹੀਂ ਸਾਫ਼।
ਮੈਨੂੰ ਇਹਨਾਂ ਦੇ ਪਤਾ ਨਹੀਂਗਾ, ਇਹ ਤਾਂ ਚਲੋ ਹੋ ਜਾਣੇ ਆ। ਮੈਂ ਇਹਨਾਂ ਦੇ ਜਿਹੜੇ ਜਿਹੜੇ ਅੰਦਰ ਵਗਦੇ ਗੰਦੇ ਨਾਲੇ ਆ ਨਾ, ਉਹਦਾ ਵੀ ਮੈਂ ਇਲਾਜ ਕਰਨਾ ਵੀ ਉਹ ਕਿੱਦਾਂ ਸਾਫ਼ ਹੋਣੇ, ਉਹ ਮੈਂ ਜ਼ਰੂਰ ਸਾਫ਼ ਕਰਾਊਂਗਾ।
ਬਾਰ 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 ਸਰ, ਬਾਰ ਬਾਰ ਟਰੋਲ ਕਰਦੇ ਤੁਹਾਨੂੰ, ਨਾਲੇ ਨੂੰ ਲੈ ਕੇ ਟਰੋਲ ਤੁਹਾਨੂੰ ਕਰਦੇ ਆ।
ਮੈਂ ਤੇ ਗੱਲ ਦੱਸੀ ਆ, ਵਿਕਾਸ ਦਾ ਕੰਮ ਤੇ ਅੱਗੇ ਪਿੱਛੇ ਹੋ ਸਕਦਾ, ਪਰ ਜਿਹੜਾ ਅੰਦਰ ਜਿਹੜਾ ਨਾਲਾ ਹੁੰਦਾ ਨਾ ਗੰਦਾ, ਉਹਦਾ ਵੀ ਇਲਾਜ ਕਰਨਾ ਪੈਣਾ। ਉਹ ਲੋਕ ਕਰਨਗੇ। ਲੋਕਾਂ ਨੇ ਤਿੰਨ ਚਾਰ ਵਾਰੀ ਤੇ ਅੱਗੇ ਕਰਤਾ, ਹੁਣ ਫੇਰ 1 ਤਰੀਕ ਨੂੰ ਕਰ ਦੇਣਗੇ।
ਗੁਰਜੀਤ ਜੀ, ਫਿਰੌਤੀਆਂ ਮੰਗਣ ਦਾ ਸਿਲਸਿਲਾ ਲਗਾਤਾਰ ਜਾਰੀ ਆ, ਲਗਾਤਾਰ ਫੋਨ ਆ ਰਹੇ ਨੇ ਜਿਹੜੇ ਵਪਾਰੀ ਨੇ, ਆਮ ਲੋਕ ਜਿਹੜੇ ਵਪਾਰ ਕਰ ਰਹੇ ਨੇ ਵੱਡੇ ਪੱਧਰ ਤੇ। ਤੇ ਨਾਲ ਹੀ ਦੂਸਰਾ ਸਵਾਲ ਹੈ ਕਿ ਅਮਿਤ ਸ਼ਾਹ ਨੇ ਕਿਹਾ ਕਿ ਚੋਣਾਂ ਤੋਂ ਬਾਅਦ ਪੰਜਾਬ ਦੇ ਵਿੱਚ ਸਰਕਾਰ ਖਤਮ ਹੋ ਜਾਏਗੀ। ਦੋਵਾਂ ਦਾ ਵੱਖੋ ਵੱਖ ਜਵਾਬ ਦਿਓ।
ਦੇਖੋ, ਜਿਹੜੀ ਫਿਰੌਤੀ ਦੀ ਗੱਲ ਕੀਤੀ, ਲਾਅ ਐਂਡ ਆਰਡਰ ਦੀ, ਭਗਵੰਤ ਮਾਨ ਸਰਕਾਰ ਟੋਟਲ ਫੇਲ ਹੈ ਇਸ ਮਸਲੇ ਤੇ। ਲਾਅ ਐਂਡ ਆਰਡਰ ਅੱਜ ਐਡਾ ਮਾੜਾ ਵੀ ਕੋਈ ਵੀ ਬੰਦਾ ਘਰੋਂ ਨਿਕਲਣ ਲੱਗਿਆ 10 ਵਾਰੀ ਸੋਚਦਾ, ਤੇ ਜੇ ਹਨੇਰਾ ਹੋ ਜਾਏ ਤੇ ਮੇਰਾ ਖਿਆਲ ਹੈ, ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿੰਦਾ, ਹਰ ਕੋਈ ਆਪਣੇ ਬੱਚੇ ਨੂੰ ਬਾਰ-ਬਾਰ ਫੋਨ ਕਰਦਾ, ਬੱਚੇ ਕਿੱਥੇ ਹੋ? ਜੇ ਕੋਈ ਘਰ ਦਾ ਮੁਖੀ ਬਾਹਰ, ਉਹਨੂੰ ਪੁੱਛਿਆ ਜਾਂਦਾ ਵੀ ਕਿੱਥੇ ਹੋ? ਕੋਈ ਧੀ ਭੈਣ ਸ਼ਾਮ ਨੂੰ ਕੋਈ ਸੋਨਾ ਪਾ ਕੇ ਬਾਹਰ ਨਹੀਂ ਨਿਕਲ ਸਕਦੀ। ਫਿਰੌਤੀਆਂ ਦੀਆਂ ਕਾਲ ਇੱਥੋਂ ਤੱਕ ਆ ਰਹੀਆਂ ਨੇ ਵੀ ਮਤਲਬ ਸਾਰੇ ਸ਼ਹਿਰ ਦੇ ਵਿੱਚੋਂ ਤੁਸੀਂ ਵੇਖ ਲਓ, ਕੋਈ ਬੰਦੇ ਦੱਸਦੇ ਹੀ ਨਹੀਂ ਕਿ ਫਿਰੌਤੀ ਕਾਲ ਹੈ। ਸਾਡੀ ਇਲੈਕਸ਼ਨ ਹੋ ਰਹੀ ਹੈ, ਮੇਰੀ ਚੋਣ ਰੈਲੀ ਦੇ ਬਾਹਰ ਗੋਲੀਆਂ ਚਲਾਈਆਂ ਗਈਆਂ, ਬੰਦੇ ਦੇ ਗੋਲੀਆਂ ਮਾਰੀਆਂ ਗਈਆਂ। ਅਵਨੀਤ ਮਹਾਜਨ ਨੇ ਕੱਲ੍ਹ ਉਹਦੇ ਗੋਲੀਆਂ ਮਾਰੀਆਂ ਗਈਆਂ ਗੱਡੀ ਦੇ ਵਿੱਚ।
ਇਸ ਵੇਲੇ ਲਾਅ ਐਂਡ ਆਰਡਰ ਨਾਂ ਦੀ ਕੋਈ ਚੀਜ਼ ਨਹੀਂ ਹੈਗੀ। ਆ ਸਿੱਧੂ ਮੂਸੇਵਾਲੇ ਦੀ ਜਿਹਦੀ ਦੂਜੀ ਬਰਸੀ ਹੈ, ਅਜੇ ਤੱਕ ਉਹਨਾਂ ਨੂੰ ਨਿਆਂ ਨਹੀਂ ਮਿਲਿਆ, ਉਹ ਵਿਚਾਰੇ ਤੁਰੇ ਫਿਰਦੇ ਨੇ ਸੜਕਾਂ ਦੇ ਉੱਤੇ। ਕਿਹੜੀ ਸਰਕਾਰ ਦੀ ਗੱਲ ਹੈ? ਇਹ ਸਰਕਾਰ ਟੋਟਲ ਫੇਲ ਹੈ। ਸਟੇਜ ਦਾ ਤੇ ਸਟੇਟ ਦਾ ਬਹੁਤ ਵੱਡਾ ਫਰਕ ਹੁੰਦਾ, ਸਟੇਜ ਚਲਾਉਂਦਾ ਤੇ ਸਟੇਟ ਚਲਾਉਂਦਾ। ਅੱਜ ਲੋਕਾਂ ਨੂੰ ਮਹਿਸੂਸ ਹੋ ਰਿਹਾ, ਜਿਹੜੀ ਸਰਕਾਰ ਨੂੰ ਇਹ ਨਹੀਂ ਪਤਾ ਵੀ ਅੰਮ੍ਰਿਤਸਰ ਵਰਗੇ ਪਵਿੱਤਰ ਸ਼ਹਿਰ ਦੇ ਵਿੱਚ ਕਾਰਪੋਰੇਸ਼ਨ ਚਾਹੀਦੀ ਹੈ, ਉੱਥੇ ਕਾਰਪੋਰੇਸ਼ਨ ਹੀ ਨਾ ਹੋਵੇ, ਕੌਂਸਲਰ ਹੀ ਨਾ ਹੋਣ, ਨਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਨਾ ਬਲਾਕ ਸੰਮਤੀ ਮੈਂਬਰ, ਨਾ ਕੋਈ ਸਰਪੰਚ ਹੋਵੇ, ਤੁਸੀਂ ਮੈਨੂੰ ਦੱਸੋ ਉਹ ਸਰਕਾਰ ਤੇ ਕੀ ਆਸ ਕਰੋਗੇ? ਸੋ ਲਾਅ ਐਂਡ ਆਰਡਰ ਵੀ ਉਹ ਮਤਲਬ ਕਿਵੇਂ ਕੰਟਰੋਲ ਹੋਊਗਾ? ਕਿਉਂਕਿ ਜਿਹੜੇ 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 ਲੋਕ ਟਵਿੱਟਰ ਖੇਡਦੇ ਹੋਣ, ਟਵਿੱਟਰ ਨਾਲ ਲਾਅ ਐਂਡ ਆਰਡਰ ਨਹੀਂ ਕੰਟਰੋਲ ਹੁੰਦੇ। ਲੋਕ ਅੱਜ ਪੁੱਛਦੇ ਨੇ ਵੀ ਅੱਜ ਨਸ਼ਾ ਦੋ ਗੁਣਾ ਕਿਉਂ ਵੱਧ ਗਿਆ, ਅੱਜ ਇੰਨਾ ਖੁੱਲ੍ਹੇਆਮ ਹੋ ਗਿਆ ਵਾ ਵੀ ਤੁਸੀਂ ਸੋਚ ਨਹੀਂ ਸਕਦੇ ਕਿ ਕੋਈ ਡਰ ਸੀ, ਕੋਈ ਭੈ ਸੀ, ਕੋਈ ਮਤਲਬ ਸਰਕਾਰ ਨਾਂ ਦੀ ਚੀਜ਼ ਗਰਾਊਂਡ ਤੇ ਨਹੀਂ ਹੈਗੀ।
ਔਜਲਾ ਸਾਹਿਬ, ਜੂਨ ਦਾ ਮਹੀਨਾ ਚੜਨ ਵਾਲਾ, ਅਮਿਤ ਸ਼ਾਹ ਦਾ ਹੀ ਬਿਆਨ ਹੈਗਾ ਕਿ ਪੰਜਾਬ ਨੂੰ ਕਾਂਗਰਸ ਨੇ ਜ਼ਖਮ ਦਿੱਤੇ ਆ, ਮੁੜ ਉੱਤੇ ਆਵਾਂਗੇ ਤੇ ਅਸੀਂ ਜ਼ਖਮ ਨੂੰ ਭਰਾਂਗੇ।
ਦੇਖੋ, ਇਹ ਲੋਕ ਹਮੇਸ਼ਾ ਹੀ ਜਦੋਂ ਇਲੈਕਸ਼ਨ ਆਉਂਦੀ ਉਹਦੇ ਮੈਂ ਤੇ ਕਹਿੰਦੇ ਆ ਵੀ ਜਿਹੜੇ ਜ਼ਖਮ ਹੈ, ਤੁਸੀਂ ਤੁਹਾਡੇ ਕੋਲ 10 ਸਾਲ ਸਰਕਾਰ ਰਹੀ ਹੈ, ਜਿਹੜਾ ਜਿਹੜਾ ਗੁਨਾਹਗਾਰ ਆ ਅੰਦਰ ਤੋਂ, ਅਸੀਂ ਕਿਸੇ ਕੰਮ ਨੂੰ ਸਪੇਅਰ ਕਰਨਾ ਚਾਹੁੰਦੇ, ਪਰ ਇਹਨੂੰ ਇਲੈਕਸ਼ਨ ਤੇ ਨਾ ਰੱਖੋ। ਇਹਨੂੰ ਅੱਗੋਂ ਪਿੱਛੋਂ 10 ਸਾਲ ਤੁਸੀਂ ਰਹੇ ਜੇ ਪਾਵਰ 'ਚ, ਔਰ ਤੁਸੀਂ ਈਡੀ ਸਾਡੇ ਮਗਰ ਲਾਈ, ਤੁਸੀਂ ਮਹਿਕਮੇ ਸਾਡੇ ਮਗਰ ਲਾਏ, ਤੇ ਇਹ ਵੀ ਇੱਕ ਹੱਲ ਕਰ ਦਿੰਦੇ ਹੋ। ਔਰ ਇਹਦਾ ਅਡਵਾਨੀ ਜੀ ਜਿਹੜੀ ਬੁੱਕ ਲਿਖੀ ਹੈ, ਉਹਨਾਂ ਨੇ ਆਪਣੇ ਜੀਵਨ ਕਥਾ ਲਿਖੀ ਹੈ, ਉਹਦੇ 'ਚ ਉਹਨਾਂ ਖੁਦ ਕਿਹਾ ਇਹ ਸਾਰਾ ਕੁਝ ਤੇ ਅਸੀਂ ਕਰਾਇਆ। ਅਮਿਤ ਸ਼ਾਹ ਜੀ ਕਮ ਸੇ ਕਮ ਮੈਂ ਅਮਿਤ ਸ਼ਾਹ ਜੀ ਨੂੰ ਕਿਤਾਬ ਭੇਜੂੰਗਾ ਅਡਵਾਨੀ ਜਿਹੜੀ, ਉਹ ਪੜ੍ਹ ਲੈਣ। ਸੋ ਜਿਹੜੀ ਤੁਸੀਂ ਉਹਨਾਂ ਦੀ ਗੱਲ ਕੀਤੀ, ਜਿਹੜੀ ਸਰਕਾਰ ਅਮਿਤ ਸ਼ਾਹ ਜਿਹੜੀ ਤੋੜਨਾ ਚਾਹੁੰਦੇ ਪੰਜਾਬ ਦੀ ਸਰਕਾਰ, ਅਸੀਂ ਦੇਖੋ, ਅਸੀਂ ਕੋਈ ਸ਼ੱਕ ਨਹੀਂ ਕਿ ਉਹਨਾਂ ਦੇ ਅਸੀਂ ਆਪੋਜੀਸ਼ਨ ਆ, ਸਰਕਾਰ ਦੇ ਵਿਰੋਧ 'ਚ ਆ, ਪਰ ਅਸੀਂ ਲੋਕਤੰਤਰ ਦੇ ਹੱਕ 'ਚ ਆ। ਜਿਹੜਾ ਵੀ ਕੋਈ ਕੰਮ ਇਹੋ ਜਿਹਾ ਕਰੂਗਾ, ਅਸੀਂ ਉਹਦਾ ਵਿਰੋਧ ਕਰਾਂਗੇ। ਅਸੀਂ ਨਹੀਂ ਚਾਹੁੰਦੇ ਕਿ ਲੋਕਤੰਤਰ ਦੁਆਰਾ ਚੁਣੀਆਂ ਸਰਕਾਰਾਂ ਕੋਈ ਸਰਕਾਰ ਤੋੜੇ। ਇਹ ਧਮਕੀਆਂ ਨੇ, ਧਮਕੀਆਂ ਤੋਂ ਪੰਜਾਬ ਕਦੀ ਨਹੀਂ ਡਰਦਾ, ਨਾ ਅੱਗੇ ਡਰਿਆ ਨਾ ਡਰੇ ਅੱਜ। ਅਮਿਤ ਸ਼ਾਹ ਜੀ ਨੂੰ ਪਤਾ ਨਹੀਂਗਾ ਤਿੰਨ ਕਾਨੂੰਨ ਵਾਪਸ ਕਿੱਦਾਂ ਲਏ ਤੁਸੀਂ? ਇਹ ਸਾਡਾ ਹੀ ਕੰਮ ਸੀ ਪੰਜਾਬੀਆਂ ਦਾ, ਅਸੀਂ ਜ਼ੁਲਮ ਦੇ ਵਿਰੁੱਧ ਖੜਦੇ, ਕਾਨੂੰਨ ਤਾਂ ਸਾਰੇ ਦੇਸ਼ ਲਈ ਬਣੇ ਸੀ।
ਗੁਰਜੀਤ ਜੀ, ਯੋਗੀ ਆਦਿੱਤਿਆਨਾਥ ਦਾ ਬਿਆਨ ਆਇਆ, ਕਹਿੰਦਾ ਕਿ ਮੈਨੂੰ ਇੱਕ ਵਾਰੀ ਮੌਕਾ ਦਿੱਤਾ ਜਾਵੇ, ਮੈਂ ਗੈਂਗਸਟਰ ਸਾਰੇ ਪੁੱਠੇ ਟੰਗ ਦਾਂਗਾ ਪੰਜਾਬ ਦੇ।
ਉਹਨਾਂ ਕੋਲ ਉਹ ਪ੍ਰਾਈਮ ਮਿਨਿਸਟਰ ਬਣ ਜੇ, ਫਿਰ ਹੁਣ ਮੌਕਾ ਤਾਂ ਉਹਨਾਂ ਦੇਣਾ, ਪ੍ਰਾਈਮ ਮਿਨਿਸਟਰ ਦੀ ਇਲੈਕਸ਼ਨ ਹੋ ਰਹੀ ਹੈ, ਜਦੋਂ ਆਜੂਗੀ 27 ਦੀ ਉਦੋਂ ਗੱਲ ਕਰ ਲਿਓ। ਪਹਿਲੀ ਗੱਲ ਤੇ ਇਹ ਮੈਂ ਜੋਗੀ ਜੀ ਨੂੰ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਆਪਣੀ ਪਾਰਟੀ ਤੇ ਆਪਣਾ ਵੇਖ ਲਓ ਵੀ ਸਿਸਟਮ ਹੈਗਾ ਤੁਹਾਡਾ ਖੁਦ, ਤੁਹਾਡੇ ਨਾਲ ਤੇ ਅਮਿਤ ਸ਼ਾਹ ਨਹੀਂ ਬੋਲਦੇ ਤੇ ਨਾ ਪ੍ਰਧਾਨ ਮੰਤਰੀ ਬੋਲਦਾ ਹੈ। ਮੌਕਾ ਆ ਕੇ ਪੰਜਾਬ 'ਚ ਮੰਗਣ ਡੇ ਤੁਸੀਂ।
ਉਹ ਜਿਹੜਾ ਕੇਂਦਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਨਾਲ ਆਪਣਾ ਗੱਠਜੋੜ ਹੈ ਆ, ਪਹਿਲੀ ਤਰੀਕ ਤੱਕ ਜ਼ਮਾਨਤ ਹੈ ਆ, 2 ਤਰੀਕ ਨੂੰ ਜੇ ਕੇਜਰੀਵਾਲ ਸਾਹਿਬ ਅੰਦਰ ਜਾਂਦੇ ਨੇ, ਕਾਂਗਰਸ ਦੀ ਸਰਕਾਰ ਬਣਦੀ ਹੈ, ਕੀ ਕੇਜਰੀਵਾਲ ਤੇ ਉਸ ਤਰ੍ਹਾਂ ਕੇਸ ਚੱਲਦਾ ਰਹੇਗਾ ਕਿ ਵਿਡਰਾਲ?
ਦੇਖੋ, ਜਿਹੜੀਆਂ ਕਾਨੂੰਨੀ ਪ੍ਰਕਿਰਿਆ ਨੇ ਉਹ ਕਾਨੂੰਨ ਦੇ ਮੁਤਾਬਕ ਹੀ ਹੋਣਗੀਆਂ। ਕਾਂਗਰਸ ਇਹੋ ਜਿਹੀ ਕੋਈ ਕੰਮ ਨਹੀਂ ਕਰਦੀ ਵੀ ਜਿੱਥੇ ਕਾਨੂੰਨ ਦੇ ਉੱਪਰੋਂ ਦੀ ਜਾਵੇ। ਕਾਨੂੰਨ ਰਾਹੀਂ ਜੇ ਕੋਈ ਕਿਸੇ ਨੂੰ ਜੇ ਕਾਨੂੰਨ ਦੇ ਵਿੱਚ ਦਖਲਅੰਦਾਜ਼ੀ ਨਹੀਂ ਕਰੂਗੀ, ਕਾਨੂੰਨ ਆਪਣਾ ਕੰਮ ਕਰੂਗਾ। ਜਿੱਦਾਂ ਹੁਣ ਦਖਲਅੰਦਾਜ਼ੀ ਹੋ ਰਹੀ ਹੈ, ਹੁਣ ਕੇਸ ਵੀ ਮਾਫ ਹੋ ਗਿਆ ਕਿ ਨਹੀਂ ਬਾਬੇ ਰਾਮ ਰਹੀਮ ਜੀ ਦਾ, ਇੱਕ ਸਜ਼ਾ ਵੀ ਉੱਡ ਗਈ।
ਤੁਸੀਂ ਇਹ ਵੇਖੋ ਨਾ, ਇਹ ਕਾਂਗਰਸ ਨਹੀਂ ਕਰੂ। ਕਾਂਗਰਸ ਨਾ ਨਿਆਂ ਪ੍ਰਣਾਲੀ ਦਖਲਅੰਦਾਜ਼ੀ ਕਰੂਗੀ, ਨਾ ਕਾਰਜ ਪ੍ਰਣਾਲੀ 'ਚ, ਨਾ ਮੀਡੀਆ ਨੂੰ ਬੰਦੀ ਬਣਾਇਆ ਜਾਏਗਾ। ਇਹ ਸਾਡਾ ਤੁਹਾਡਾ ਵਾਅਦਾ ਵੀ ਕਾਂਗਰਸ ਇੱਕ ਲੋਕਤੰਤਰ ਬਹਾਲ ਕਰਕੇ ਰੱਖੂਗੀ।
ਸੰਵਿਧਾਨ ਬਰਕਰਾਰ ਰਹੇਗਾ।
ਸਰ, ਕੱਲ ਦੀ ਜੇਪੀ ਨੱਡਾ ਦੀ ਫੇਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕੱਲ ਜੇਪੀ ਨੱਡਾ ਆ ਰਹੇ ਨੇ ਇੱਥੇ।
ਮੈਂ ਨਾ ਜੀ, ਜੇਪੀ ਨੱਡਾ ਵੀ ਆ ਜਾਣ ਸਵੇਰੇ 9 ਵਜੇ, 10 ਵਜੇ ਅਮਿਤ ਸ਼ਾਹ ਜੀ ਆ ਜਾਣ, 12 ਵਜੇ ਮੋਦੀ ਜੀ ਆ ਜਾਣ, ਜੀ ਆਇਆਂ ਨੂੰ ਸਾਰਿਆਂ ਦਾ, ਲੱਸੀ ਪਾਣੀ ਛਕਾਵਾਂਗੇ। ਪਰ ਜੋ ਜੋ ਚੀਜ਼ ਉਹ ਭਾਲਦੀ, ਉਹ ਅੰਮ੍ਰਿਤਸਰੀਆਂ ਨਹੀਂ ਮਿਲਣਾ ਇੱਥੋਂ।
ਰਿਹਾਈ ਨੂੰ ਕਿਸ ਸੰਦਰਭ 'ਚ ਦੇਖਦੇ?
ਹਾਂਜੀ।
ਰਾਮ ਰਹੀਮ ਦੀ ਜਿਹੜੀ ਰਿਹਾਈ ਹੈ, ਉਹਨੂੰ ਕਿਸ ਸੰਦਰਭ 'ਚ ਦੇਖਦੇ?
ਵੋਟਾਂ ਦੇ ਸੰਦਰਭ 'ਚ, ਹੋਰ ਕਿਹੜੇ ਸੰਦਰਭ 'ਚ ਹੈ? ਲਗਾਤਾਰ ਉਹਨਾਂ ਨੂੰ ਜਿਹੜੀ ਪਰੋਲ ਦੇ ਕੇ ਪੰਜਾਬੀਆਂ ਦੇ ਜ਼ਖਮਾਂ ਤੇ ਨਮਕ ਛਿੜਕਿਆ ਜਾ ਰਿਹਾ, ਸਿੱਖਾਂ ਦੇ ਜ਼ਖਮਾਂ ਤੇ, ਉਹ ਲਗਾਤਾਰ ਹੀ ਆ।